ਲੋ ਜੀ, ਟਰੈਕਟਰ ਲੱਗਿਆ ਜੀ ਸੈੱਟ ਥੱਲੇ ਲਾਣ ਤੇ ਬਾਕੀ ਟਰਾਲੀ ਪਾਉਂਦੇ ਆ PETERBILT ਮਗਰ, ਤੇ ਬਾਕੀ ਜਾਣਾ ਆਪਾਂ ਘੁੰਮਣ। ਬਾਕੀ ਟਾਈਮ ਬਹੁਤ ਹੋ ਗਿਆ ਜੀ। ਲੋ ਜੀ, ਆਪਾਂ ਅਨੰਦਪੁਰ ਸਾਹਿਬ ਆਏ ਤੇ ਭਾਜੀ ਕਹਿੰਦੇ ਰਾਤ ਨੂੰ ਆਪਾਂ ਘੁੰਮਣਾ ਆ, ਤੇ ਰਾਤ ਨੂੰ ਆਪਾਂ ਆ ਗਏ ਆ।
ਮੁਗਲਾਂ ਦੀ ਫੌਜ ਲਈ ਸੂਰੇ, ਮੁਗਲਾਂ ਦੀ।
ਇਹ ਪੰਜ ਪਿਆਰਾ ਪਾਰਕ ਅਨੰਦਪੁਰ ਸਾਹਿਬ ਦਾ, ਤੇ ਬਾਕੀ ਦਿਖਾਉਂਦੇ ਆ ਅੱਗੇ। ਲੋ ਜੀ, ਇੰਦੀ ਭਰਾ ਦਾ ਸਾਡੇ ਦਾ ਗੁੱਟੂ, ਤੇ ਸਵੇਰੇ ਸਵੇਰੇ ਹੋ ਗਈ ਗੁੱਡ ਮਾਰਨਿੰਗ। ਇੰਦੀ ਭਰਾ ਕਿਆ ਹੋਇਆ? ਤੇ ਆਪਣੇ ਭਾਜੀ ਹੁਣੀ ਸਾਰੇ, ਤੇ ਸੁੱਕਾ ਕਿੱਥੇ ਆ? ਛੇੜਦੇ ਆ ਉਹਨੂੰ ਫਿਰ। ਤੇ ਭਾਜੀ ਨੇ ਕੱਢ ਲਿਆ ਆਪਣਾ ਫਾਰਮ ਟਰੈਕ ਤੇ ਜੀਪਾਂ ਅੰਦਰ ਲੱਗੀਆਂ। ਰਵੀ ਭਰਾ ਦੇਖੋ ਜੀ ਕੈਸਾ ਮਾਹੌਲ ਬਣਿਆ ਹੋਇਆ ਆਹ ਦੇਖੋ ਜੀ। ਗੁੱਡ ਮਾਰਨਿੰਗ ਹੋ ਗਈ ਭਾਜੀ ਕੀ ਫਤਿਹ।
ਹੋਰ ਸਾਹਿਬ ਸੰਗਤ ਜੀ ਨੂੰ ਬੇਨਤੀ ਹੈ ਕਿ
ਕੰਮ ਡਮਾ ਡੋਲਿਆ।
ਅਰੇ
ਇਹ ਬੰਦੇ ਸਾਡੇ ਕੋਈ ਨਸ਼ਾ ਪਤਾ ਨਹੀਂ ਕਰਦੇ। ਕੀ ਹੁੰਦਾ ਉਹ ਹੈਨਾ? ਕੀ ਹੁੰਦਾ ਨਸ਼ਾ ਪਤਾ? ਪਤਾ ਹੀ ਨਹੀਂ।
ਸਾਨੂੰ ਬਾਣੀ ਦਾ ਸਰੂਰ ਬਹੁਤ।
ਰਵੀ ਭਾਜੀ ਹੁੰਦੀ ਚੜਾਈ ਆ। ਕਿਆ ਕਹਿੰਦੇ ਭਾਜੀ? ਕੱਖ ਭਾਜੀ ਕਿੱਧਰ?
ਰਾਣੀ ਨੂੰ
ਸੁੱਖਾ ਲੱਗਿਆ ਵਾ ਪਰਨਾ ਬੰਨਣ, ਚੋਟੀ ਵਾਲਾ ਬੰਨੂਗਾ ਕਹਿੰਦਾ।
ਆਹ ਦੇ ਭੈਣ
ਕੀ ਹੋਇਆ?
ਕਰਨਾ ਤਾਂ ਮੈਂ ਆਪ ਕਰ ਲੈਂਦੀ।
ਬੰਨ ਕੇ ਦੱਸੋ।
ਇਹ ਅ, ਪਹਿਲਾਂ ਨਾਲ ਏਦਾਂ ਰੱਖਣਾ, ਇਹ ਏਦਾਂ ਕਰਨਾ, ਏਦਾਂ ਕਰਨਾ,
ਅੱਛਾ ਜੀ, ਅੱਛਾ ਜੀ, ਫੇਰ ਏਦਾਂ ਕਰਨਾ ਹੈ,
ਹਾਂ,
ਫੇਰ ਬੰਨ ਹੋ ਗਿਆ ਹੈ।
ਏਦਾਂ।
ਸਿੱਖ ਲਓ ਭਾਜੀ ਪਰਨਾ ਬੰਨਣਾ ਮੁੰਡੇ ਤੇ,
ਤੁਹਾਨੂੰ ਪਤਾ ਹੀ ਹੈ ਵੀ ਧੀਮਾਨ ਸਾਹਿਬ ਬੰਨ ਲੈਂਦੇ ਨਾ ਪਰਨਾ, ਤੇ ਭੁੱਲ ਜਾਂਦੇ ਆਲੇ ਦੁਆਲਾ ਕਿਆ ਆ।
ਚੋਟੀ ਵਾਲਾ ਬੰਨਣਾ। ਆਏ ਸੱਚੀ ਗੱਲ ਆ।
ਹੁਣ ਲੋਰ ਚੱਲ ਵੇ ਸਿੰਘਾਂ ਵਾਲੀ, ਕੋਈ ਨਹੀਂ ਬਣਾਦੇ ਜਿਹੜਾ ਵੀ।
ਲੋੜ ਸੁੱਕੇ ਦਾ ਹਜੇ ਨਹੀਂ ਬੰਨ ਹੋਇਆ। ਸੁੱਕੇ ਨਾ ਟਾਈਮ ਕੀ ਹੋ ਗਿਆ ਜੀ?
ਨਾਲ ਲੱਗਦੇ ਨੂੰ।
ਰਵੀ ਰੇਸ ਮਾਰੀ, ਰੇਸ ਰੇਸ ਪੜਾਕਾ।
ਠੰਡੀ ਆ ਭਾਜੀ, ਠੰਡੀ ਆ ਜੇ,
ਆਏ ਕਿਆ ਹੈ ਭਾਜੀ?
ਠੰਡੀ ਆ ਭਾਜੀ।
ਡੀ ਭਾਜੀ।
ਜੀ ਵੀਰਿਓ।
ਇਹ ਹਾਂਜੀ ਵੀਰ, ਮੌਸਮ ਬਹੁਤ ਵਧੀਆ ਹੋਇਆ ਵਾ। ਲਓ ਜੀ ਭਾਈ, ਆਹ ਸਾਰੀਆਂ ਜੀਪਾਂ ਜੀਪਾਂ ਕੱਢ ਲਈਆਂ, ਫਿਰ ਹੁਣ ਆਪਾਂ ਜਾਣਾ ਮੱਥਾ ਟੇਕਣ ਹੁਣ। ਤੇ ਸੁੱਖਾ ਭਰਾ ਕਿੱਧਰ ਆ? ਆਏ ਯਾਰ, ਸਤਿ ਸ੍ਰੀ ਅਕਾਲ। ਭਾਜੀ ਧੱਕਾ ਕਰੀ ਜਾਂਦੇ ਆ ਤੇ ਦਾਰੂ ਖਾਲ ਸੌਖਾ ਹੋਇਆ ਆਪਣਾ ਭਰਾ। ਲੋ ਜੀ ਬਾਬਿਓ, ਆਪਣੇ ਭਰਾ ਸਾਰੇ ਗੱਲਬਾਤ ਐਂਡ ਲਾਈ ਫਿਰਦੇ ਆ।
ਚੈੱਕ ਕਰੋ, ਚੈੱਕ ਕਰੋ ਰਿਜ਼ਲਟ ਫਿਰ। ਅੱਧਾ ਬਣਾਇਆ ਭਾਜੀ, ਅੱਧਾ ਬਣਾਇਆ ਵਾ, ਅੱਧਾ ਬਣਾਇਆ ਕੱਢੋ ਦੂਜੀ ਬਣਾਈ ਸੀ ਭਾਜੀ। ਲਓ ਜੀ ਬਾਬੇ।